90% ਮਰਦ ਕਰਦੇ ਹਨ ਇਹ ਵੱਡੀ ਗਲਤੀ। ਹੋ ਜਾਓ ਸਾਵਧਾਨ, ਨਹੀਂ ਪੈ ਸਕਦਾ ਪਛਤਾਉਣਾ। Research ਦੇ ਖੁਲਾਸਿਆਂ ਨੇ ਕਰ'ਤੇ ਲੋਕ ਹੈਰਾਨ। 90% ਮਰਦ ਵੱਡੀ ਗਲਤੀ ਕਰਦੇ ਨੇ, ਅਜਿਹੀ ਗਲਤੀ ਕਿ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹ ਕਿਹੜੀ ਗਲਤੀ ਕਰ ਰਹੇ ਨੇ, ਪਰ ਤੁਹਾਡੀ ਇਹ ਗਲਤੀ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਜੀ ਹਾਂ, ਕਿਉਂਕਿ ਜੇਕਰ ਤੁਸੀਂ ਇਹ ਗਲਤੀ ਕਰੋਗੇ ਤਾਂ ਇਸ ਦੇ ਨਾਲ ਤੁਹਾਨੂੰ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ ਤੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਜੋ ਬੱਚੇ ਨੇ, ਜੋ ਹੋਰ ਪਰਿਵਾਰਕ ਮੈਂਬਰ ਨੇ, ਉਹ ਵੀ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਨੇ ਤੁਹਾਡੇ ਕਰਕੇ। ਤਾਂ ਜਿਹੜੇ 90% ਮਰਦ ਨੇ ਜੋ ਵੱਡੀ ਗਲਤੀ ਕਰਦੇ ਨੇ, ਜੋ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਕਿਹੜੀ ਗਲਤੀ ਕਰ ਰਹੇ ਹੋ, ਤਾਂ ਹੁਣ ਇੱਕ ਅਧਿਐਨ ਕੀਤਾ ਗਿਆ, ਇੱਕ Research ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਮਰਦਾਂ ਦੀ ਆਦਤ ਜੋ ਹੈ ਉਸ ਦੇ ਕਾਰਨ ਉਹਨਾਂ ਨੂੰ ਹੀ ਮਹਿੰਗਾ ਸਾਬਿਤ ਹੋਵੇਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਲਈ ਵੱਡੀ ਬਿਮਾਰੀ ਜੋ ਹੈ ਉਹ ਗਲਤੀ ਲੈ ਕੇ ਆ ਸਕਦੀ ਹੈ। ਤਾਂ ਕਿਹੜੀ ਗਲਤੀ ਜੋ ਅੱਜ ਕੱਲ੍ਹ 90% ਮਰਦ ਕਰਦੇ ਨੇ, ਜਾਣਨ ਦੇ ਲਈ ਦੇਖਦੇ ਹਾਂ ਇੱਕ ਖਾਸ ਰਿਪੋਰਟ। ਜੇਕਰ ਤੁਸੀਂ ਵੀ ਬਾਥਰੂਮ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋ ਤਾਂ ਹੁਣ ਤੁਹਾਡੇ ਲਈ ਇਹ ਵੱਡੀ ਖਬਰ ਹੈ ਤੇ ਅਹਿਮ ਖਬਰ ਹੈ, ਕਿਉਂਕਿ ਇੱਕ ਖੁਲਾਸਾ ਹੋਇਆ ਅਧਿਐਨ ਦੇ ਵਿੱਚ ਜੋ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਮਰਦਾਂ ਦੀ ਗੱਲ ਕਰੀਏ ਜੋ ਅਕਸਰ ਹੀ ਟਾਇਲਟ ਦੇ ਵਿੱਚ ਮੋਬਾਈਲ ਦੀ ਵਰਤੋਂ ਕਰਦੇ ਨੇ, ਪਰ ਟਾਇਲਟ ਦੇ ਵਿੱਚ ਫੋਨ ਦੀ ਵਰਤੋਂ ਕਰਨ ਦੇ ਨਾਲ ਮਰਦਾਂ ਨੂੰ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਜੀ ਹਾਂ, ਅੱਜਕੱਲ੍ਹ ਲੋਕ ਆਪਣੇ ਫੋਨ ਜੋ ਨੇ ਉਹ ਹਰ ਥਾਂ ਤੇ ਲੈ ਕੇ ਜਾਂਦੇ ਨੇ, ਭਾਵੇਂ ਉਹ ਟਾਇਲਟ ਹੀ ਕਿਉਂ ਨਾ ਹੋਵੇ। ਇਹ ਆਦਤ ਜ਼ਿਆਦਾਤਰ ਮਰਦਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਪੁਰਸ਼ ਘੰਟੇ-ਘੰਟੇ ਟਾਇਲਟ ਦੇ ਵਿੱਚ ਬੈਠਦੇ ਹਨ ਅਤੇ ਉੱਥੇ ਬੈਠ ਕੇ ਫੋਨ ਦੀ ਵਰਤੋਂ ਕਰਦੇ ਨੇ। ਤੁਹਾਨੂੰ ਅਜਿਹਾ ਕਰਨਾ ਮਹਿੰਗਾ ਪੈ ਸਕਦਾ ਹੈ, ਕਿਉਂਕਿ ਤੁਹਾਨੂੰ ਫਿਲਹਾਲ ਤਾਂ ਇਹ ਖਬਰ ਆਮ ਜਿਹੀ ਲੱਗ ਰਹੀ ਹੋਵੇਗੀ ਕਿ ਹੁਣ ਤਾਂ ਹਰ ਕੋਈ ਮੋਬਾਈਲ ਫੋਨ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ ਹੈ, ਪਰ ਇਸ ਦੇ ਨਾਲ ਜੋ ਤੁਹਾਨੂੰ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ, ਜਿਸ ਤੋਂ ਬਾਅਦ ਤੁਹਾਨੂੰ ਮੋਬਾਈਲ ਫੋਨ ਬਾਥਰੂਮ ਦੇ ਵਿੱਚ ਵਰਤਣਾ ਮਹਿੰਗਾ ਪੈ ਸਕਦਾ ਹੈ। ਜੀ ਹਾਂ, ਕੁਝ ਸਮਾਂ ਪਹਿਲਾਂ ਇੱਕ ਅਧਿਐਨ ਕੀਤਾ ਗਿਆ ਸੀ ਜਿਸ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ 10 ਦੇ ਵਿੱਚੋਂ 6 ਲੋਕ ਆਪਣੇ ਸਮਾਰਟਫੋਨ ਨੂੰ ਟਾਇਲਟ ਦੇ ਵਿੱਚ ਲੈ ਕੇ ਜਾਂਦੇ ਨੇ। ਹਾਲਾਂਕਿ ਇਸ ਆਦਤ ਦੇ ਸਿਹਤ ਦੇ ਲਈ ਕਾਫੀ ਗੰਭੀਰ ਨਤੀਜੇ ਹੋ ਸਕਦੇ ਨੇ। ਇਹ ਅਧਿਐਨ ਨੋਰਡ VPN ਦੁਆਰਾ ਕੀਤਾ ਗਿਆ ਸੀ। ਅਧਿਐਨ ਦੇ ਵਿੱਚ ਪਾਰਟਿਸਿਪੇਟ ਕਰਨ ਵਾਲਿਆਂ ਦੇ ਵਿੱਚੋਂ 61.6% ਨੇ ਕਿਹਾ ਕਿ ਉਹ FACEBOOK, TWITTER ਅਤੇ INSTAGRAM ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਰਾਹੀਂ ਸਕਰੋਲ ਕਰਨ ਦੇ ਲਈ ਆਪਣੇ ਫੋਨ ਨੂੰ ਬਾਥਰੂਮ ਦੇ ਵਿੱਚ ਲੈ ਕੇ ਜਾਂਦੇ ਨੇ। ਇਸ ਦੇ ਨਾਲ ਹੀ 33.9% ਲੋਕਾਂ ਨੇ ਮੰਨਿਆ ਕਿ ਉਹ ਆਪਣੇ ਸਮਾਰਟਫੋਨ ਦੀ ਵਰਤੋਂ ਬਾਥਰੂਮ ਦੇ ਵਿੱਚ ਕਰੰਟ ਅਫੇਅਰਸ ਨਾਲ ਅਪਡੇਟ ਰਹਿਣ ਦੇ ਲਈ ਕਰਦੇ ਨੇ। ਅਧਿਐਨ ਦੇ ਵਿੱਚ ਪਾਰਟਿਸਿਪੇਟ ਕਰਨ ਵਾਲਿਆਂ ਦੇ ਵਿੱਚੋਂ 24.5% ਨੇ ਮੰਨਿਆ ਕਿ ਉਹ ਵਾਸ਼ਰੂਮ ਦੇ ਵਿੱਚ ਆਪਣੇ ਫੋਨ ਦੀ ਵਰਤੋਂ ਮੈਸੇਜ ਭੇਜਣ ਜਾਂ ਫਿਰ ਕਾਲ ਕਰਨ ਦੇ ਲਈ ਕਰਦੇ ਨੇ।
ਲੰਬੇ ਸਮੇਂ ਲਈ ਬਾਥਰੂਮ ਦੇ ਵਿੱਚ ਬੈਠ ਕੇ ਫੋਨ ਚਲਾਉਣ ਦੇ ਨਾਲ ਕਮਰ ਅਤੇ ਮੋਢਿਆਂ ਦੇ ਵਿੱਚ ਦਰਦ ਹੋ ਸਕਦਾ ਹੈ, ਲਾਗ ਦਾ ਖਤਰਾ ਬਣ ਸਕਦਾ ਹੈ, ਕਬਜ਼ ਦਾ ਖਤਰਾ ਹੋ ਸਕਦਾ ਹੈ, ਮਾਨਸਿਕ ਸਿਹਤ ਤੱਕ ਨੂੰ ਵੱਡਾ ਪ੍ਰਭਾਵ ਪੈ ਸਕਦਾ ਹੈ, ਪਾਇਲਸ ਦਾ ਵੀ ਖਤਰਾ ਵੱਧ ਜਾਂਦਾ ਹੈ। ਜੀ ਹਾਂ, ਜ਼ਿਆਦਾ ਦੇਰ ਤੱਕ ਟਾਇਲਟ ਸੀਟ ਤੇ ਬੈਠਣ ਦੇ ਨਾਲ ਤੁਹਾਡੀ ਕਮਰ ਅਤੇ ਮੋਢੇ ਅਕੜਾ ਹੋ ਜਾਂਦੇ ਨੇ, ਜਿਸ ਕਾਰਨ ਤੁਹਾਨੂੰ ਦਰਦ ਹੋਣ ਲੱਗਦਾ ਹੈ। ਇੰਨਾ ਹੀ ਨਹੀਂ, ਇਹ ਤੁਹਾਡੇ ਆਸਣ ਨੂੰ ਵੀ ਵਿਗਾੜਦਾ ਹੈ। ਟਾਇਲਟ ਸੀਟ ਦੇ ਵਿੱਚ ਬਹੁਤ ਸਾਰੇ ਕੀਟਾਣੂ ਅਤੇ ਬੈਕਟੀਰੀਆ ਮੌਜੂਦ ਹੁੰਦੇ ਹਨ ਅਤੇ ਜਦੋਂ ਤੁਸੀਂ ਉਸ ਸੀਟ ਉੱਤੇ ਲੰਬੇ ਸਮੇਂ ਤੱਕ ਬੈਠਦੇ ਹੋ ਤਾਂ ਸਾਰੇ ਕੀਟਾਣੂ ਅਤੇ ਬੈਕਟੀਰੀਆ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਇਸ ਦੇ ਨਾਲ ਪੇਟ ਦਰਦ ਅਤੇ UTI ਯਾਨੀ ਯੂਰੀਨਰੀ ਟਰੈਕਟ ਇਨਫੈਕਸ਼ਨ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜੀ ਹਾਂ, ਇਸ ਦੇ ਨਾਲ ਹੀ ਟਾਇਲਟ ਨੂੰ ਕੀਟਾਣੂਆਂ ਅਤੇ ਬੈਕਟੀਰੀਆ ਦਾ ਘਰ ਵੀ ਕਿਹਾ ਜਾਂਦਾ ਹੈ। ਜੇਕਰ ਤੁਸੀਂ ਟਾਇਲਟ ਦੇ ਵਿੱਚ ਬੈਠ ਕੇ ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋ ਤਾਂ ਉਹ ਬੈਕਟੀਰੀਆ ਤੁਹਾਡੇ ਫੋਨ ਦੇ ਨਾਲ ਚਿਪਕ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਉਹ ਬੈਕਟੀਰੀਆ ਤੁਹਾਡੇ ਹੱਥਾਂ ਰਾਹੀਂ ਤੁਹਾਡੇ ਮੂੰਹ ਦੇ ਵਿੱਚ ਦਾਖਲ ਹੋ ਜਾਂਦੇ ਹਨ, ਜਿਸ ਨਾਲ ਕਬਜ਼ ਹੋ ਸਕਦੀ ਹੈ। ਇੱਕ ਖੋਜ ਤੋਂ ਇਹ ਵੀ ਪਤਾ ਚੱਲਿਆ ਹੈ ਕਿ ਟਾਇਲਟ ਦੇ ਵਿੱਚ ਫੋਨ ਦੀ ਵਰਤੋਂ ਨਾਲ ਮਾਨਸਿਕ ਸਿਹਤ ਉੱਤੇ ਵੀ ਮਾੜਾ ਅਸਰ ਪੈਂਦਾ ਹੈ। ਅਜਿਹਾ ਇਸ ਲਈ ਕਿਉਂਕਿ ਪਹਿਲਾਂ ਲੋਕ ਟਾਇਲਟ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਬਾਰੇ ਸੋਚਦੇ ਸਨ ਜਾਂ ਪਲੈਨਿੰਗ ਬਣਾਉਂਦੇ ਸਨ, ਪਰ ਹੁਣ ਉਹ ਫੋਨ ਦੀ ਵਰਤੋਂ ਕਰਨ ਦੇ ਵਿੱਚ ਆਪਣਾ ਸਾਰਾ ਸਮਾਂ ਬਰਬਾਦ ਕਰ ਦਿੰਦੇ ਨੇ, ਜਿਸ ਕਾਰਨ ਉਹਨਾਂ ਦੀ ਸੋਚਣ ਅਤੇ ਸਮਝਣ ਦੀ ਸਮਰੱਥਾ ਘਟਣ ਲੱਗਦੀ ਹੈ। ਇੱਕ ਰਿਪੋਰਟ ਦੇ ਮੁਤਾਬਕ ਤੁਸੀਂ ਟਾਇਲਟ ਦੇ ਵਿੱਚ ਬੈਠ ਕੇ ਫੋਨ ਚਲਾਉਣ ਨਾਲੋਂ ਜ਼ਿਆਦਾ ਸਮਾਂ ਬਾਥਰੂਮ 'ਚ ਬਿਤਾਉਂਦੇ ਹੋ। ਇਸ ਦੇ ਨਾਲ ਗੁੱਦਾ ਤੇ ਦਬਾਅ ਪੈਂਦਾ ਹੈ, ਜਿਸ ਨਾਲ ਬਵਾਸੀਰ ਦਾ ਖਤਰਾ ਵੀ ਵੱਧ ਜਾਂਦਾ ਹੈ। ਜੇਕਰ ਤੁਸੀਂ ਪਹਿਲਾਂ ਹੀ ਪੇਟ ਦੇ ਨਾਲ ਜੁੜੀਆਂ ਸਮੱਸਿਆਵਾਂ ਤੋਂ ਪੀੜਤ ਹੋ ਤਾਂ ਗੁੱਦਾ ਤੇ ਜ਼ਿਆਦਾ ਦਬਾਅ ਪਾਉਣ ਦੇ ਨਾਲ ਇਸ ਨੂੰ ਹੋਰ ਵੀ ਜ਼ਿਆਦਾ ਖਤਰਾ ਹੋ ਸਕਦਾ ਹੈ, ਹੋਰ ਵੀ ਤੁਹਾਡੀ ਪ੍ਰੋਬਲਮ ਜੋ ਹੈ ਵੱਧ ਸਕਦੀ ਹੈ। ਇਸ ਤੋਂ ਇਲਾਵਾ ਟਾਇਲਟ ਦੇ ਵਿੱਚ ਫੋਨ ਲੈ ਕੇ ਜਾਣ ਨਾਲ ਤੁਸੀਂ ਈਕੋਲੀ, ਸ਼ਿਗੇਲਾ, ਸਟੈਫਿਲੋਕੋਕਸ ਵਰਗੇ ਬੈਕਟੀਰੀਆ ਦੇ ਸੰਪਰਕ ਦੇ ਵਿੱਚ ਆ ਸਕਦੇ ਹੋ। ਇਸ ਦੇ ਨਾਲ ਤੁਸੀਂ ਹੈਪੇਟਾਈਟਸ ਏ ਵਰਗੇ ਵਾਇਰਸ ਦੇ ਸੰਪਰਕ ਦੇ ਵਿੱਚ ਆ ਸਕਦੇ ਹੋ। ਜੀ ਹਾਂ, ਟਾਇਲਟ ਦੇ ਵਿੱਚ ਫੋਨ ਦੀ ਵਰਤੋਂ ਕਰਨ ਵਾਲੇ ਲੋਕ ਕਈ ਵਾਰ ਫਲਸ਼ ਕਰਨ ਤੋਂ ਬਾਅਦ ਹੱਥ ਧੋਤੇ ਬਿਨਾਂ ਹੀ ਫੋਨ ਦੀ ਵਰਤੋਂ ਵੀ ਸ਼ੁਰੂ ਕਰ ਦਿੰਦੇ ਨੇ। ਇਸ ਦਾ ਸਿੱਧਾ ਅਸਰ ਤੁਹਾਡੀ ਸਿਹਤ ਤੇ ਪੈਂਦਾ ਹੈ ਅਤੇ ਇਹ ਬਹੁਤ ਖਤਰਨਾਕ ਸਾਬਤ ਹੁੰਦਾ ਹੈ। ਤੁਸੀਂ ਫਲਸ਼ ਦੀ ਵਰਤੋਂ ਕਰੋ ਅਤੇ ਫੋਨ ਨੂੰ ਛੂਹੋ। ਇਸ ਤੋਂ ਬਾਅਦ ਵੀ ਜੇਕਰ ਤੁਸੀਂ ਆਪਣੇ ਹੱਥ ਧੋਂਦੇ ਹੋ ਤਾਂ ਕਈ ਤਰ੍ਹਾਂ ਦੇ ਬੈਕਟੀਰੀਆ ਤੁਹਾਡੇ ਫੋਨ ਦੇ ਸੰਪਰਕ ਦੇ ਵਿੱਚ ਆ ਜਾਂਦੇ ਨੇ। ਇਸ ਦੇ ਨਾਲ ਹੀ ਸਾਡਾ ਫੋਨ ਜੋ ਗਰਮੀ ਪੈਦਾ ਕਰਦਾ ਹੈ, ਉਹ ਬੈਕਟੀਰੀਆ ਅਤੇ ਵਾਇਰਸ ਦੇ ਵਧਣ ਦੇ ਲਈ ਇੱਕ ਬਿਹਤਰ ਵਾਤਾਵਰਣ ਹੈ। ਜੀ ਹਾਂ, ਯਾਨੀ ਜੇਕਰ ਤੁਸੀਂ ਵੀ ਫੋਨ ਨੂੰ ਟਾਇਲਟ ਦੇ ਵਿੱਚ ਲੈ ਕੇ ਜਾ ਰਹੇ ਹੋ ਤਾਂ ਸਮੇਂ ਦੀ ਬਰਬਾਦੀ ਦੇ ਨਾਲ-ਨਾਲ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਹੋ, ਕਈ ਬਿਮਾਰੀਆਂ ਨੂੰ ਨਿਯੋਤਾ ਵੀ ਦੇ ਰਹੇ ਹੋ।
ਤਾਂ ਹੁਣ ਜੇਕਰ ਤੁਸੀਂ ਟਾਇਲਟ ਦੇ ਵਿੱਚ ਮੋਬਾਈਲ ਫੋਨ ਦੀ ਕਿਸੇ ਵੀ ਤਰੀਕੇ ਦੇ ਨਾਲ ਵਰਤੋਂ ਕਰ ਰਹੇ ਹੋ, ਤਾਂ ਤੁਹਾਨੂੰ ਇਹ ਦੱਸ ਦਿੱਤਾ ਗਿਆ ਕਿ ਕਿਹੜੇ-ਕਿਹੜੇ ਬੈਕਟੀਰੀਆ ਜਿਹੜੇ ਨੇ ਬਾਥਰੂਮ ਦੇ ਵਿੱਚ ਹੁੰਦੇ ਨੇ। ਤੁਸੀਂ ਮੋਬਾਈਲ ਦੀ ਵਰਤੋਂ ਬਾਥਰੂਮ ਦੇ ਵਿੱਚ ਕਰੋ ਜਾਂ ਨਾ ਕਰੋ, ਜੇਕਰ ਤੁਹਾਡਾ ਮੋਬਾਈਲ ਫੋਨ ਬਾਥਰੂਮ ਦੇ ਵਿੱਚ ਪਿਆ ਤਾਂ ਉਸ ਦੇ ਨਾਲ ਬੈਕਟੀਰੀਆ ਜੋ ਨੇ ਉਹ ਜ਼ਰੂਰ ਚਿਪਕ ਜਾਣਗੇ। ਉਸ ਤੋਂ ਬਾਅਦ ਤੁਸੀਂ ਹੈਂਡ ਵਾਸ਼ ਕਰਕੇ ਆਪਣਾ ਮੋਬਾਈਲ ਫੋਨ ਲੈ ਕੇ ਬਾਹਰ ਜਾਓਗੇ, ਉਸ ਤੋਂ ਬਾਅਦ ਜਿਹੜੇ ਬੈਕਟੀਰੀਆ ਨੇ ਤੁਹਾਡੇ ਹੱਥ ਦੇ ਵਿੱਚ, ਤੁਹਾਡੀ ਬਾਡੀ ਦੇ ਵਿੱਚ, ਕਿਉਂਕਿ ਜੋ ਮੋਬਾਈਲ ਫੋਨ ਹੈ ਉਹ ਗਰਮ ਹੋ ਜਾਂਦਾ, ਜਿਸ ਤੋਂ ਬਾਅਦ ਜੋ ਬੈਕਟੀਰੀਆ ਨੇ ਉਹ ਜ਼ਿਆਦਾ ਐਕਟਿਵ ਹੋ ਜਾਂਦੇ ਨੇ, ਜਿਸ ਦੇ ਕਾਰਨ ਤੁਹਾਨੂੰ ਖਤਰਨਾਕ ਬਿਮਾਰੀਆਂ ਹੋ ਸਕਦੀਆਂ। ਤੇ ਇਸ ਦੇ ਨਾਲ ਜੋ ਤੁਹਾਡੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਨੇ, ਜੋ ਤੁਹਾਨੂੰ ਛੂਹਣਗੇ ਜਾਂ ਤੁਹਾਡੇ ਮੋਬਾਈਲ ਫੋਨ ਨੂੰ ਫੜਨਗੇ, ਤਾਂ ਉਹ ਵੀ ਇਸ ਲਾਗ ਦੇ ਵਿੱਚ ਆ ਸਕਦੇ ਨੇ। ਤਾਂ ਕਿਵੇਂ ਦੀ ਲੱਗੀ ਤੁਹਾਨੂੰ ਇਹ ਜਾਣਕਾਰੀ ਭਰਪੂਰ ਵੀਡੀਓ? ਆਪਣੀ ਰਾਏ ਜ਼ਰੂਰ ਦਿਓ। ਹੋਰ ਵਧੇਰੀ ਤੇ ਨਾਲ ਹੀ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard TV ਦੇ ਨਾਲ।